ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mahak fashion Punjab ਦੇ ਉੱਪਰ। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਨਿਊ ਲੁੱਕ ਦੀ ਨਿਊ ਵੈਰਾਈਟੀ ਲੈ ਕੇ ਆਏ ਜੀ, ਜੋ ਕਿ ਫੈਸ਼ਨੇਬਲ ਪਾਰਟੀ ਵੇਅਰ ਸੂਟ ਨੇ ਜੀ। ਇਹ ਸਟੱਫ ਔਰਗੈਂਜਾ ਸ਼ਿਮਰ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਦੇਖੋ, ਡਾਇਮੰਡ ਵਰਕ ਕੀਤਾ ਹੋਇਆ ਪੂਰੇ ਸੂਟ ਦੇ ਉੱਪਰ, ਜਰੀ ਦਾ ਵਰਕ ਹੈ ਜੀ। ਸ਼ਿਮਰ ਔਰਗੈਂਜਾ ਦੇ ਵਿੱਚ ਸਟੱਫ ਹੈ ਜੀ ਸੂਟ ਸ਼ਰਟ ਦਾ। ਪਲੇਨ ਬਾਟਮ ਮਿਲੇਗੀ ਨਾਲ ਤੁਹਾਨੂੰ ਜੀ ਕਾਟਨ ਰਿਓਨ ਦੇ ਵਿੱਚ। ਦੇਖੋ, ਵਰਕ ਬਹੁਤ ਹੈਵੀ ਕੀਤਾ ਹੋਇਆ ਸੂਟ ਦੇ ਉੱਪਰ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਜਰੀ ਦਾ। ਇਹਦੇ ਉੱਪਰ ਦੇਖੋ, ਪੀਕੋਕ ਦਾ ਡਿਜ਼ਾਈਨ ਬਣਿਆ ਹੋਇਆ ਜੀ ਫੁੱਲ ਘੇਰੇ ਤੇ, ਘੇਰੇ ਦੇ ਉੱਪਰ ਫੁੱਲ ਬਾਰਡਰ ਹੈ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਘੇਰੇ ਦਾ, ਘੇਰੇ ਤੇ ਪਾਈਪਿੰਗ ਪੱਟੀ ਬਣੀ ਹੋਈ ਹੈ ਜੀ। ਪਲੇਨ ਸ਼ਰਟ ਮਿਲੇਗੀ ਜੀ ਤੁਹਾਨੂੰ ਇਸ ਦੇ ਨਾਲ, ਬਾਟਮ ਮਿਲੇਗੀ ਸੌਰੀ। ਦੇਖੋ ਜੀ, ਬਹੁਤ ਹੀ ਪਿਆਰਾ ਸ਼ੇਡ ਹੈ ਮੂੰਗੀਆ, ਜਰੀ ਦਾ ਪੂਰਾ ਹੈਵੀ ਵਰਕ ਹੈ। ਪੂਰੀ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੋਣਗੇ। ਦੇਖੋ, ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ ਜੀ, ਘੇਰਾ ਬਹੁਤ ਹੀ ਜ਼ਿਆਦਾ ਹੈਵੀ ਹੈ। ਦੁਪੱਟਾ ਦੇਖੋ ਜੀ, ਦੁਪੱਟਾ ਤਾਂ ਹਟ ਕੇ ਹੈ ਜੀ ਬਿਲਕੁਲ। ਦੁਪੱਟੇ ਦਾ ਤਾਂ ਤੁਸੀਂ ਨਾਂ ਹੀ ਨਾ ਲਓ, ਬਹੁਤ ਹੀ ਪਿਆਰਾ ਦੁਪੱਟਾ ਜੀ। ਦੇਖੋ, ਕਿੰਨਾ ਫੁੱਲ ਪਿਆ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਪਰ, ਹੈਵੀ ਹੈਵੀ ਬਾਰਡਰ ਬਣਿਆ ਹੋਇਆ, ਔਰਗੈਂਜਾ ਸਟੱਫ ਦੇ ਵਿੱਚ ਦੁਪੱਟਾ ਹੈ ਜੀ। ਪੂਰੇ ਦੁਪੱਟੇ ਦੇ ਦੇਖੋ ਪੀਕੋਕ ਦਾ ਡਿਜ਼ਾਈਨ ਬਣਿਆ ਹੋਇਆ ਜਰੀ ਵਰਕ ਦੇ ਵਿੱਚ, ਦੇਖੋ ਜੀ। ਔਰ ਬਾਰਡਰ ਵੀ ਬਹੁਤ ਹੈਵੀ ਬਣਿਆ ਹੋਇਆ ਦੁਪੱਟੇ ਦਾ। ਦੇਖੋ ਜੀ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਲੁੱਕ ਦੇਖੋ ਦੁਪੱਟੇ ਦੀ, ਕਿੰਨੀ ਸ਼ਾਨਦਾਰ ਲੁੱਕ ਹੈ ਜੀ ਦੁਪੱਟੇ ਦੀ। ਦੇਖੋ ਦੇਖੋ ਜੀ, ਬਹੁਤ ਹੀ ਪਾਰਟੀ ਵੇਅਰ ਫੈਂਸੀ ਸੂਟ ਬਣ ਕੇ ਤਿਆਰ ਹੋਏਗੀ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। ਜਲਦੀ ਤੋਂ ਜਲਦੀ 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 ਆਰਡਰ ਕਰੋ ਜੀ, ਇਹ ਤੁਸੀਂ ਆਪਣੇ ਹੱਥ ਵਿੱਚੋਂ ਟਾਈਮ ਨਾ ਗਵਾਓ ਤਾਂ ਹੀ ਚੰਗਾ ਜੀ। ਸੂਟ ਦੇਖੋ, ਬਹੁਤ ਹੀ ਪਿਆਰੇ ਨੇ, ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਬਾਜ਼ਾਰ ਨਾਲੋਂ ਬਹੁਤ ਸਸਤੇ ਸੂਟ ਹੈ ਜੀ। ਦੇਖੋ, ਇਹਨਾਂ ਦੇ ਵਿੱਚ ਤੁਹਾਨੂੰ ਚਾਰ ਸ਼ੇਡ ਮਿਲਣਗੇ। ਸੈਕਿੰਡ ਸ਼ੇਡ ਫਿਰੋਜ਼ੀ ਸ਼ੇਡ ਹੈ ਜੀ, ਥਰਡ ਸ਼ੇਡ ਯੈਲੋ ਸ਼ੇਡ ਹੈ ਜੀ, ਫੋਰਥ ਸ਼ੇਡ ਪਿੰਕ ਸ਼ੇਡ ਹੈ ਜੀ ਔਰ ਲਾਸਟ ਲਵੈਂਡਰ ਸ਼ੇਡ ਹੈ ਜੀ। ਪੰਜੇ ਸ਼ੇਡ ਬਹੁਤ ਹੀ ਪਿਆਰੇ ਨੇ ਔਰ ਬਹੁਤ ਹੀ ਸੋਹਣੀ ਲੁੱਕ ਦੇਣਗੇ ਸੂਟ ਬਣ ਕੇ ਜੀ। ਬਹੁਤ ਹੀ ਪਾਰਟੀ ਵੇਅਰ ਸੂਟ ਤਿਆਰ ਹੋਣਗੇ ਬਣ ਕੇ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ। ਤੁਸੀਂ ਸਾਡੇ ਚੈਨਲ ਤੇ ਨਏ ਹੋ ਤਾਂ ਜੀ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ ਜੀ। ਧੰਨਵਾਦ ਜੀ।